ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਰਵਾਨ। ਇਸ ਵੇਲੇ ਸੀਐਮ ਰਿਹਾਇਸ਼ ਦੇ ਵਿਚਕਾਰ ਜੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਨੂੰ ਲੈ ਕੇ ਜੇ ਹੈ ਮੀਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਲਗਭਗ ਮੀਟਿੰਗ ਖਤਮ ਵੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੁਲਵੰਤ ਜੇ ਨੇ, ਐਮਐਲਏ ਨੇ, ਵਿਧਾਇਕ ਨੇ ਮੋਹਾਲੀ ਤੋਂ, ਉਹ ਨਿਕਲ ਗਏ ਨੇ ਤੇ ਇਹ ਜੇ ਕਾਫਿਲਾ ਜੇ ਨਿਕਲ ਕੇ ਜਾ ਰਿਹਾ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਮੀਡੀਆ ਤੋਂ ਦੂਰੀ ਬਣਾ ਕੇ ਗਏ ਨੇ। ਲੇਕਿਨ ਲੋਕ ਸਭਾ ਹਲਕੇ ਦੇ ਰਣਨੀਤੀ ਜੇ ਹੈ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਰਣਨੀਤੀ ਕੀ ਤੈਅ ਕੀ ਕੀਤੀ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਸਭ ਤੋਂ ਵੱਡੀ ਗੱਲ ਨੇ ਕਿ ਅੱਜ ਥੋੜੀ ਦੇਰ ਦੇ ਵਿਚਕਾਰ ਜਿੱਥੇ ਅੰਮ੍ਰਿਤਸਰ ਹਲਕੇ ਨੂੰ ਲੈ ਕੇ ਮੀਟਿੰਗ ਹੋਏਗੀ, ਉਸ ਤੋਂ ਪਹਿਲਾਂ ਜੇ ਹੈ ਸਵੇਰ ਤੋਂ ਇੰਦਰਬੀਰ ਮੰਤਰੀ ਇੰਦਰਬੀਰ ਨਿੱਜਰ ਪਹੁੰਚੇ ਸੀ, ਉਹ ਵੀ ਇੱਥੇ ਮੌਜੂਦ ਨੇ। ਲੇਕਿਨ ਖੁੱਡੀਆਂ, ਮੰਤਰੀ ਖੁੱਡੀਆਂ ਵੀ ਮੌਜੂਦ ਦੱਸ ਰਹੇ ਨੇ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿਚਕਾਰ ਕੀ ਰਣਨੀਤੀਆਂ ਰਹਿਣਗੀਆਂ, ਕਿਸ ਰਣਨੀਤੀ ਨੂੰ ਲੈ ਕੇ ਜੇ ਹੈ ਇਸ ਵਾਰ ਲੋਕ ਸਭਾ ਇਲੈਕਸ਼ਨ ਦੀ ਤਿਆਰੀਆਂ ਕੀਤੀ ਜਾਏਗੀ, ਕਿਉਂਕਿ ਕਿਤੇ ਨਾ ਕਿਤੇ ਜਦ ਆਪਾਂ ਕਹਿੰਦੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੇ, ਬਹੁਤ ਮਹੱਤਵਪੂਰਨ ਇਲੈਕਸ਼ਨ ਨੇ, ਇਹਨਾਂ ਇਲੈਕਸ਼ਨ ਦੇ ਵਿਚਕਾਰ ਇਹ ਜ਼ਰੂਰ ਸਾਫ਼ ਹੋ ਜਾਏਗਾ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਕਿਸ ਪਾਰਟੀ ਦੀ ਸਥਿਤੀ ਜੇ ਹੈ ਉਹ ਸਾਫ਼ ਨਜ਼ਰ ਆਉਂਦੀ ਹੈ। ਲੇਕਿਨ ਇਸ ਵੇਲੇ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੀਐਮ ਰਿਹਾਇਸ਼ ਤੋਂ ਗੱਡੀ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਮੀਟਿੰਗ ਜੇ ਹੈ ਲਗਭਗ ਖਤਮ ਹੋ ਚੁੱਕੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਸੀਐਮ ਸਾਹਿਬ ਆਪ ਰਣਨੀਤੀ ਤਿਆਰ ਕਰ ਰਹੇ ਨੇ, ਆਪ ਇਸ ਦਾ ਲੋਕ ਸਭਾ ਚੋਣਾਂ ਦੇ ਵਿਚਕਾਰ ਜਿੱਤ ਹਾਸਿਲ ਦੇ ਕਰਨ ਲਈ ਜੇ ਹੈ ਕਮਰ ਕੱਸੀ ਹੋਈ ਹੈ ਤੇ ਇਸ ਕਮਰ ਕਸਣ ਦੇ ਵਿਚਕਾਰ ਕਿਹੜੇ ਪੁਆਇੰਟਸ ਨੇ ਬਹੁਤ ਇੰਪੋਰਟੈਂਟ ਨੇ, ਉਹਨਾਂ ਦੇ ਉੱਤੇ ਕੰਮ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਇਸ ਵਾਰ ਵਿਧਾਇਕਾਂ ਤੋਂ ਫੀਡਬੈਕ ਲਿੱਤੀ ਜਾ ਰਹੀ ਹੈ, ਫੀਡਬੈਕ ਲਿੱਤੀ ਜਾ ਰਹੀ ਹੈ ਕਿਸ ਢੰਗ ਦੇ ਨਾਲ ਜੇ ਹੈ ਜੇ ਕੰਮ ਜੇ ਨੇ ਉਹ ਹੋ ਰਹੇ ਨੇ ਤੇ ਲੋਕਾਂ ਦੇ ਵਿਚਕਾਰ ਕੀ ਸਥਿਤੀ ਹੈ ਆਮ ਆਦਮੀ ਪਾਰਟੀ ਦੀ। ਸਭ ਤੋਂ ਵੱਡੀ ਗੱਲ ਹੈ, Malvinder Singh Kang ਸਾਹਮਣੇ ਨਜ਼ਰ ਆ ਰਹੇ ਅਨੰਦਪੁਰ ਹਲਕੇ ਦੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵੇਲੇ ਕੀ ਰਣਨੀਤੀ ਬਣੀ ਹੈ ਤੇ ਰਣਨੀਤੀ ਦੇ ਵਿਚਕਾਰ ਕੀ ਕੁਝ ਖਾਸ ਰਹਿਣ ਵਾਲਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਨੰਦਪੁਰ ਸਾਹਿਬ ਨੂੰ ਲੈ ਕੇ ਬਹੁਤ ਸਾਰੀ ਚਰਚਾਵਾਂ ਸੀਗੀ ਤੇ ਇਸ ਵਾਰ ਇਸ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ Malvinder Singh Kang ਇੱਥੇ ਮੌਜੂਦ ਨੇ ਤੇ ਤੇਰਾਂ ਜ਼ੀਰੋ ਦੇ ਨਾਰੇ ਨੂੰ ਲੈ ਕੇ ਲਗਾਤਾਰ ਜੋ ਹੈ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ, ਚਰਚਾਵਾਂ ਤੇਜ਼ ਨੇ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਜੇ ਹੈ ਅਨੰਦਪੁਰ ਸਾਹਿਬ ਦੀ ਰਣਨੀਤੀ ਜੇ ਹੈ ਉਹ ਕੀ ਹੋਣ ਵਾਲੀ ਹੈ। ਦੇਖਦੇ ਨੇ ਕਿ ਹੁਣ ਰਣਨੀਤੀ ਨੂੰ ਲੈ ਕੇ ਕੀ ਕੰਮ ਹੈ।
ਦੋਸਤੋ, ਅੱਜ
ਮਾਈਕ ਆਈਡੀ ਨੀਚੇ ਰੱਖ ਲਓ ਪਲੀਜ਼, ਕੈਮਰਾ ਨਹੀਂ ਆ ਰਿਹਾ।
ਅੱਜ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਨੂੰ ਲੈ ਕੇ ਆਉਣ ਵਾਲੀਆਂ ਚੋਣਾਂ ਦੇ ਸੰਬੰਧ 'ਚ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਮੀਟਿੰਗ ਕੀਤੀ ਹੈ, ਜਿਹਦੇ 'ਚ ਸਾਡੇ ਸਤਿਕਾਰਯੋਗ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਜੀ ਰੋੜੀ ਸਾਹਿਬ, ਪੰਜਾਬ ਕੈਬਨਿਟ ਦੇ ਵਜ਼ੀਰ ਬੀਬਾ ਅਨਮੋਲ ਗਗਨ ਮਾਨ ਜੀ, ਪੰਜਾਬ ਕੈਬਨਿਟ ਦੇ ਵਜ਼ੀਰ ਹਰਜੋਤ ਬੈਂਸ ਜੀ, ਮੋਹਾਲੀ ਤੋਂ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਜੀ, ਰੋਪੜ ਤੋਂ ਐਮਐਲਏ ਐਡਵੋਕੇਟ ਦਿਨੇਸ਼ ਚੱਡਾ ਜੀ, ਬਲਾਚੌਰ ਤੋਂ ਐਮਐਲਏ ਭੈਣ ਜੀ ਸੰਤੋਸ਼ ਕਟਾਰੀਆ ਜੀ, ਸਾਡੇ ਦੋਨੋਂ ਹੀ ਸਤਿਕਾਰਯੋਗ ਹਲਕਾ ਇੰਚਾਰਜ ਬੰਗਾ ਤੋਂ ਕੁਲਜੀਤ ਸਰਹਾਲ ਜੀ ਅਤੇ ਨਵਾਂ ਸ਼ਹਿਰ ਤੋਂ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਸਾਰਿਆਂ ਦੇ ਨਾਲ ਮਾਣਯੋਗ ਮੁੱਖ ਮੰਤਰੀ ਜੀ ਨੇ ਗਾਈਡ ਕੀਤਾ, ਮਾਰਗਦਰਸ਼ਕ ਮਾਰਗਦਰਸ਼ਨ ਕੀਤਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ 'ਚ, ਜਿਹਦੇ 'ਚ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਨਾਲ ਜਿੱਤੂਗੀ ਔਰ ਪਿਛਲੇ ਦੋ ਸਾਲਾਂ 'ਚ ਮਾਣਯੋਗ ਮੁੱਖ ਮੰਤਰੀ ਜੀ ਦੀ ਅਗਵਾਈ 'ਚ ਜਿਹੜੇ ਪੰਜਾਬ ਪੱਖੀ ਕੰਮ ਹੋਏ ਆ, ਚਾਹੇ ਲੋਕਾਂ ਨੂੰ ਬਿਜਲੀ ਫ੍ਰੀ ਦੀ ਗੱਲ ਹੈ, ਚਾਹੇ ਬਿਨਾਂ ਸਿਫਾਰਿਸ਼ ਤੋਂ ਓਨਲੀ ਮੈਰਿਟ ਤੇ ਨੌਕਰੀਆਂ ਨੌਜਵਾਨਾਂ ਨੂੰ ਦੇਣ ਦੀ ਗੱਲ ਹੈ, ਚਾਹੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ, ਚਾਹੇ ਮਾਫੀਆ ਰਾਜ ਖਤਮ ਕਰਨ ਦੀ ਗੱਲ ਹੈ, ਚਾਹੇ ਪਿੰਡਾਂ 'ਚ ਖਾਸ ਕਰ ਗਰੀਬਾਂ ਲਈ ਮੁਹੱਲਾ ਕਲੀਨਿਕ ਬਣਾਏ, ਜਿਹੜੇ ਐਜੂਕੇਸ਼ਨ ਸਿਸਟਮ ਨੂੰ ਜਿਹੜਾ ਰਿਫਾਰਮ ਕੀਤਾ ਹੈ ਮਾਨ ਸਾਹਿਬ ਦੀ ਸਰਕਾਰ ਨੇ, ਇਸ ਤਰ੍ਹਾਂ ਦੇ ਤਮਾਮ ਪੋਜ਼ਿਟਿਵ ਔਰ ਕੰਸਟਰਕਟਿਵ ਜਿਹੜੇ ਫੈਸਲੇ ਦੋ ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਲਏ ਆ।
ਸਚਿਨ ਜੀ।
ਮੁੱਖ ਮੰਤਰੀ ਜੀ ਵੱਲੋਂ ਹਦਾਇਤਾਂ ਹੈ ਕਿ ਘਰ ਘਰ ਤੱਕ ਅਸੀਂ ਹਰੇਕ ਪਰਿਵਾਰ ਤੱਕ, ਹਰੇਕ ਘਰ ਤੱਕ ਇਹ ਸਾਰਾ ਕੰਮਾਂ ਦਾ ਵੇਰਵਾ ਲੈ ਕੇ ਜਾਵਾਂਗੇ ਔਰ ਪਾਵਨ ਤੇ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ 'ਚ ਇਸ ਪੋਜ਼ਿਟਿਵ ਏਜੰਡੇ ਤੇ ਸਾਨੂੰ ਲੋਕਾਂ ਦਾ ਸਮਰਥਨ ਮਿਲੂਗਾ, ਸਪੋਰਟ ਮਿਲੂਗਾ ਔਰ ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ 'ਚ ਵੱਡੇ ਮਾਰਜਨ ਨਾਲ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਵੀ ਜਿੱਤੂਗੀ। ਸੋ ਇਹੀ ਮੇਨ ਏਜੰਡਾ ਸੀਗਾ ਅੱਜ ਦਾ।
ਕੰਗ ਸਾਹਿਬ, ਮੇਨ ਅਹਿਮ ਮੁੱਦਾ ਕੀ ਹੈਗਾ?
congress ਦੇ ਮੈਨੀਫੈਸਟੋ ਨੂੰ ਕਿਵੇਂ ਦੇਖਦੇ ਹੋ ਕੰਗ ਸਾਹਿਬ?
ਕਿਉਂਕਿ ਤੁਹਾਡੀ ਤੁਸੀਂ ਹੁਣ ਉਮੀਦਵਾਰ ਹੈਗੇ ਹੋ, ਤਾਂ ਪਹਿਲੀ ਪ੍ਰਾਇੋਰਟੀ ਕੀ ਰਹੇਗੀ ਅਗਰ ਤੁਸੀਂ ਜਿੱਤ ਕੇ ਆਉਂਦੇ ਹੋਗੇ?
ਉਹਨਾਂ ਨੇ ਐਮਐਸਪੀ ਗਰੰਟੀ ਨੂੰ ਸ਼ੋਰ ਕੀਤਾ ਹੈ।
ਦੇਖੋ, ਗੱਲ ਇਹ ਆ, ਮੁੱਖ ਮੰਤਰੀ ਜੀ ਵੱਲੋਂ ਖਾਸ ਤੌਰ ਤੇ ਹਦਾਇਤਾਂ ਹੈ ਕਿ ਆਮ ਆਦਮੀ ਪਾਰਟੀ ਨੇ ਪਿਛਲੇ ਦੋ ਸਾਲਾਂ 'ਚ ਜਿਸ ਤਰੀਕੇ ਨਾਲ ਲੋਕ ਹਿੱਤ ਲਈ ਫੈਸਲੇ ਲਏ ਔਰ ਕੰਕਰੀਟ ਗਰਾਊਂਡ ਤੇ ਦਿਖਾਈ ਦੇ ਰਹੇ ਆ, ਇਸ ਏਜੰਡੇ ਨੂੰ ਆਮ ਆਦਮੀ ਪਾਰਟੀ ਅੱਗੇ ਵਧਾਉਂਦੀ ਰਹੂਗੀ ਔਰ ਜੋ ਅਸੀਂ ਗਰੰਟੀਆਂ ਦਿੱਤੀਆਂ ਸੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਚੋਣਾਂ ਦੇ ਟਾਈਮ, ਉਹ ਇੱਕ ਇੱਕ ਗਰੰਟੀ ਦੋ ਹਜ਼ਾਰ ਸਤਾਈ ਤੱਕ ਪੂਰੀ ਕਰਾਂਗੇ। ਨਾਲ ਨਾਲ ਡੈਫੀਨਿਟਲੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ 'ਚ ਚਾਹੇ ਉਹ ਟੂਰਿਜ਼ਮ ਦੀ ਗੱਲ ਹੋਵੇ, ਚਾਹੇ ਸਪੋਰਟਸ ਇਨਫਰਾਸਟ੍ਰਕਚਰ ਦੀ ਗੱਲ ਹੋਵੇ, ਚਾਹੇ ਪੁਆਧ ਏਰੀਏ 'ਚ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਇਸ ਤੋਂ ਵੀ ਇਲਾਵਾ ਜਿਹੜੇ ਤਮਾਮ ਲੋਕਾਂ ਦੇ ਮੁੱਦੇ ਆ, ਉਹ ਦੇਸ਼ ਦੀ ਪਾਰਲੀਮੈਂਟ 'ਚ ਵੀ ਜਾਣਗੇ ਔਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ 'ਚ ਫੁੱਲਫਿਲ ਕਰੂਗੀ। ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।